ਕੀੜੇ ਨੂੰ ਬਾਦਸ਼ਾਹ ਬਣਾ ਦੇਵੇਂ, ਲਸ਼ਕਰਾਂ ਨੂੰ ਨਾਸ ਕਰ ਦੇ ਸਾਰਿਆਂ ਨੂੰ। ਇਹ ਤੇਰੀ ਬਰਕਤ ਹੈ ਅਕਾਲ ਪੁਰਖ, ਜੋ ਚਾਹੇ ਸੋ ਕਰ ਸਕਦਾ ਹੈ। ਰਾਜ ਦੀ ਖਾਤਰ ਸੱਜਣੋ ਕੀ ਨਹੀਂ ਕਰਨਾ ਪੈਂਦਾ। ਮਹਾਂਪੁਰਖਾਂ ਨੇ ਇਹਦੇ ਵੱਲ ਪਹਿਲਾਂ ਹੀ ਨਹੀਂ ਕਿਸੇ ਪਾਸੇ ਇਸ਼ਾਰਾ ਕੀਤਾ, ਬਲਕਿ ਭਾਈ ਨੰਦ ਲਾਲ ਜੀ ਇਸ ਦੇ ਵਿੱਚ 52 ਕਵੀਆਂ ਚੋਂ ਤੇ ਉਹਨਾਂ ਨੇ ਇਹ ਲਿਖ ਦਿੱਤਾ ਵੀ ਰਾਜ ਤਾਜ ਦੀ ਲੋੜ ਜੇ ਰੱਖਾਂ ਹਾਂ ਤਨਖਾਹੀਆ ਤੇਰਾ। ਜੇ ਮੈਨੂੰ ਤਖਤ ਤੇ ਰਾਜ ਦੀ ਲੋੜ ਹੋਵੇ ਮੇਰੇ ਮਨ ਦੇ ਵਿੱਚ, ਮੈਂ ਤੇਰਾ ਤਨਖਾਹੀਆ, ਮੈਨੂੰ ਕਿਸੇ ਵੀ ਗੱਲ ਦੀ ਲੋੜ ਨਹੀਂ, ਇੱਕ ਤੇਰੀ ਹੀ ਲੋੜ ਹੈ। ਰਸਤੇ ਵਿੱਚ ਗੁਰੂ ਜੀ ਤੇਰੇ ਲੱਖਾਂ ਤਖਤ ਚੜਾਊ ਹੀਰੇ ਰਸਤੇ ਵਿੱਚ ਜੇ ਆਵਣ, ਗੁਰਮੁਖ ਅੱਖੀਂ ਪੁੱਟ ਨਾ ਵੇਖਣ, ਉਹ ਤਰਪੀਆ ਦੀ ਜਾਵਣ। ਗੁਰਮੁਖ ਅਵਸਥਾ ਵਾਲੇ ਦੀ ਇਹ ਨਿਗਾਹ ਹੋ ਜਾਂਦੀ ਹੈ, ਉਹ ਆਪਣੇ ਜਿਹੜਾ ਕਦਮ ਚੱਕਦੇ ਨੇ ਪਤੀ ਵੱਲ ਹੀ ਚੱਕਦੇ ਨੇ, ਕਿਸੇ ਸੋਹਣੀ ਚੀਜ਼ ਵੱਲ ਨਿਗਾਹ ਨਹੀਂ ਹੁੰਦੀ, ਰਾਹ 'ਚ ਜਾਂਦੀ। ਮੋਹਣ ਵਾਲੀ ਕੋਈ ਚਮੜੇ ਵਾਲੀ ਲੜਕੀ ਆ ਜਾਏ, ਕੋਈ ਸੋਨੇ ਚਾਂਦੀ ਦਾ ਪਰਬਤ ਆ ਜਾਏ, ਉਹ ਦੇਖਦੇ ਹੀ ਨਹੀਂ ਅੱਖ ਭਰ ਕੇ ਕੀ ਹੈ, ਜਿਨ੍ਹਾਂ ਨੂੰ ਰੱਬ ਦੀ ਆਸ਼ਕੀ ਲੱਗੀ ਹੈ।